ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਹੀਰੇ ਦੀ ਕੀਮਤ ਸ਼ੀਸ਼ੇ ਤੋਂ ਭਾਵੇਂ ਲੱਖ ਗੁਣਾ ਮਹਿੰਗੀ ਹੋਵੇ, ਪਰ ਫਿਰ ਵੀ ਹੀਰਾ ਪਹਿਨਣ ਤੋਂ ਬਾਅਦ ਲੋਕ ਸ਼ੀਸ਼ਾ ਹੀ ਲੱਭਦੇ ਹਨ। ਇੱਕ ਛੋਟੀ ਜਿਹੀ ਕਹਾਣੀ। ਮਿੱਟੀ ਪੱਟਣ ਵਾਲਾ ਇੱਕ ਮਜ਼ਦੂਰ ਸੀ ਅਤੇ ਉਹ ਮਿੱਟੀ ਪੱਟਣ ਤੋਂ ਬਾਅਦ ਉਸ ਮਿੱਟੀ ਨੂੰ ਆਪਣੇ ਗਧੇ 'ਤੇ ਲੱਦ ਕੇ ਕਾਰੀਗਰ ਤੱਕ ਪਹੁੰਚਾਉਂਦਾ ਸੀ। ਇੱਕ ਦਿਨ ਮਿੱਟੀ ਪੱਟਦੇ-ਪੱਟਦੇ ਉਸ ਨੂੰ ਜ਼ਮੀਨ ਵਿੱਚੋਂ ਇੱਕ ਚਮਕੀਲਾ ਪੱਥਰ ਮਿਲਿਆ। ਬਹੁਤ ਆਕਰਸ਼ਿਤ ਸੀ ਉਹ। ਉਸ ਨੂੰ ਬਹੁਤ ਪਸੰਦ ਆਇਆ। ਉਸ ਨੇ ਬਿਨਾਂ ਦੇਰ ਕੀਤੇ ਆਪਣੇ ਗਧੇ ਦੇ ਗਲ ਵਿੱਚ ਬੰਨ੍ਹ ਦਿੱਤਾ ਅਤੇ ਫਿਰ ਮਿੱਟੀ ਲੱਦ ਕੇ ਜਾਣ ਲੱਗਿਆ। ਜਦ ਉਹ ਮਿੱਟੀ ਲੱਦ ਕੇ ਉਸ ਗਧੇ ਨੂੰ ਲੈ ਕੇ ਜਾ ਰਿਹਾ ਸੀ ਕਾਰੀਗਰ ਕੋਲ, ਉਸੇ ਵਕਤ ਉਸ ਨੂੰ ਰਸਤੇ ਵਿੱਚ ਪਿੰਡ ਦਾ ਸੇਠ ਮਿਲਿਆ। ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸੀ ਉਸ ਦੀ। ਸਾਰੇ ਪਿੰਡ ਵਾਲੇ ਸੇਠ ਜੀ, ਸੇਠ ਜੀ ਕਹਿੰਦੇ ਸਨ ਉਸ ਨੂੰ। ਸੇਠ ਜੀ ਨੇ ਕਿਹਾ, "ਮੇਰੇ ਭਾਈ, ਇਸ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ?" ਉਹ ਬੋਲਿਆ ਕਿ ਬਸ ਆਪਣੇ ਕੰਮ 'ਤੇ ਜਾ ਰਿਹਾ ਹਾਂ। ਕਹਿੰਦੇ, "ਨਹੀਂ, ਇਹ ਜੋ ਗਧੇ ਦੇ ਗਲ ਵਿੱਚ ਹੈ, ਇਸ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ?" ਉਸ ਨੇ ਕਿਹਾ, "ਇਹ ਤਾਂ ਅੱਜ ਤੋਂ ਮੇਰੀ ਹੈ, ਮੈਨੂੰ ਜ਼ਮੀਨ ਵਿੱਚੋਂ ਮਿਲੀ ਹੈ।" ਸੇਠ ਜੀ ਨੇ ਕਿਹਾ, "ਮੈਨੂੰ ਪਸੰਦ ਹੈ ਇਹ ਚਮਕੀਲਾ ਪੱਥਰ, ਮੈਨੂੰ ਦੇ ਦਿਓ, ਕਿੰਨੇ ਦਾ ਦੇਵੇਂਗਾ?" ਗਰੀਬ ਆਦਮੀ ਸੀ। ਉਸ ਨੇ ਕਿਹਾ, "ਇੱਕ ਕਿੱਲੋ ਗੁੜ ਦੇ ਦਿਓ ਤੁਸੀਂ ਮੈਨੂੰ, ਮੈਂ ਤੁਹਾਨੂੰ ਦੇ ਦੇਵਾਂਗਾ।" ਸੇਠ ਜੀ ਨੇ ਪੰਜਾਹ ਰੁਪਏ ਦਾ ਇੱਕ ਕਿੱਲੋ ਗੁੜ ਦੇ ਦਿੱਤਾ ਤੇ ਉਸ ਤੋਂ ਉਹ ਚਮਕੀਲਾ ਪੱਥਰ ਲੈ ਲਿਆ। ਇਹ ਸੇਠ ਜੀ ਨੂੰ ਵੀ ਬਹੁਤ ਪਸੰਦ ਆਇਆ, ਬਹੁਤ ਚਮਕ ਰਿਹਾ ਸੀ। ਤਾਂ ਸੇਠ ਜੀ ਨੇ ਲਿਜਾ ਕੇ ਆਪਣੇ ਪਿੰਡ ਵਿੱਚ ਆਪਣੀ ਕਰਿਆਨੇ ਦੀ ਦੁਕਾਨ 'ਤੇ ਆਪਣੀ ਤੱਕੜੀ ਦੀ ਡੰਡੀ ਨਾਲ ਬੰਨ੍ਹ ਦਿੱਤਾ ਅਤੇ ਬੜੇ ਸ਼ੌਕ ਨਾਲ ਉਸ ਨੂੰ ਰੱਖਣ ਲੱਗੇ। ਵਾਰ-ਵਾਰ ਦੇਖਦੇ ਸੀ, ਕਿੰਨਾ ਚਮਕੀਲਾ ਹੈ। ਇੱਕ ਦਿਨ ਉਸ ਦੇ ਪਿੰਡ ਵਿੱਚੋਂ ਇੱਕ ਜੌਹਰੀ ਆਇਆ ਅਤੇ ਉਸ ਨੇ ਦੇਖਿਆ ਕਿ ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਸੇਠ ਜੀ ਦੇ ਕੋਲ ਤੱਕੜੀ ਦੀ ਡੰਡੀ ਨਾਲ ਹੀਰਾ ਬੰਨ੍ਹਿਆ ਹੋਇਆ ਹੈ। ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਸ ਨੇ ਕਿਹਾ, "ਇਹ ਕੀ ਹੈ?" ਉਹ ਬੋਲਿਆ, "ਚਮਕੀਲਾ ਪੱਥਰ ਹੈ। ਮੈਨੂੰ ਪਿੰਡ ਤੋਂ ਮਿਲਿਆ ਹੈ। ਦੇਖੋ, ਮੈਂ ਕਿੰਨੇ ਸ਼ੌਕ ਨਾਲ ਸੰਭਾਲ ਕੇ ਰੱਖਿਆ ਹੈ।" ਜੌਹਰੀ ਨੇ ਕਿਹਾ, "ਇਹ ਮੈਨੂੰ ਦੇ ਦਿਓ।" ਬੋਲਿਆ, "ਹਾਂ, ਦੇ ਦੇਵਾਂਗਾ, ਸੌ ਰੁਪਏ ਦੇਵੋ, ਹੁਣੇ ਦੇ ਦੇਵਾਂਗਾ।" ਉਹ ਜੌਹਰੀ ਬੜਾ ਕੰਜੂਸ ਸੀ। ਉਸ ਨੇ ਕਿਹਾ, "ਸੌ ਨਹੀਂ, ਅੱਸੀ ਦੇਵਾਂਗਾ।" ਸੇਠ ਜੀ ਅੜ ਗਏ ਕਿ ਨਹੀਂ, ਅੱਸੀ ਨਹੀਂ, ਸੌ ਰੁਪਏ। ਫਿਰ ਤੋਂ ਉਹ ਕਹਿਣ ਲੱਗਾ, "ਨਹੀਂ, ਅੱਸੀ ਰੁਪਏ।" ਸੇਠ ਜੀ ਨੇ ਕਿਹਾ, "ਭਾਈ, ਸੱਚ-ਸੱਚ ਦੱਸਾਂ, ਮੈਂ ਇਹ ਇੱਕ ਕਿੱਲੋ ਗੁੜ ਦੇ ਕੇ ਕਿਸੇ ਮਜ਼ਦੂਰ ਤੋਂ ਖਰੀਦਿਆ ਹੈ ਅਤੇ ਪੰਜਾਹ ਰੁਪਏ ਦਾ ਇੱਕ ਕਿੱਲੋ ਗੁੜ ਸੀ। ਹੁਣ ਮੈਂ ਤੈਨੂੰ ਘੱਟ ਤੋਂ ਘੱਟ ਸੌ ਵਿੱਚ ਤਾਂ ਦੇਵਾਂਗਾ, ਤਾਂ ਕਿ ਮੈਨੂੰ ਵੀ ਕੁਝ ਮੁਨਾਫ਼ਾ ਹੋਵੇ।" ਕੰਜੂਸ ਜੌਹਰੀ ਨੂੰ ਲੱਗਿਆ ਕਿ ਇਹ ਮੰਨ ਨਹੀਂ ਰਿਹਾ। ਉਸ ਨੇ ਕਿਹਾ, "ਮੈਂ ਕੱਲ੍ਹ ਫੇਰ ਆਵਾਂਗਾ।" ਤੇ ਉਹ ਅੰਦਰ ਹੀ ਅੰਦਰ ਸੋਚਣ ਲੱਗਾ ਕਿ ਕੱਲ੍ਹ ਫੇਰ ਆਊਂਗਾ, ਕੱਲ੍ਹ ਸ਼ਾਇਦ ਮੰਨ ਜਾਵੇ ਅੱਸੀ ਰੁਪਏ ਵਿੱਚ, ਸ਼ਾਇਦ ਗੱਲ ਬਣ ਜਾਵੇ। ਇਹ ਸੋਚ ਕੇ ਉਹ ਉਸ ਚਮਕੀਲੇ ਪੱਥਰ ਜਾਣੀ ਕਿ ਹੀਰੇ ਨੂੰ ਉੱਥੇ ਹੀ ਛੱਡ ਕੇ ਚਲਿਆ ਗਿਆ ਅਤੇ ਕਿਸਮਤ ਅਜਿਹੀ ਘੁੰਮੀ ਕਿ ਉਸੇ ਸ਼ਾਮ ਇੱਕ ਦੂਸਰਾ ਜੌਹਰੀ ਆਪਣੀ ਕਾਰ ਵਿੱਚ ਬੈਠਾ ਜਾ ਰਿਹਾ ਸੀ ਉਸ ਪਿੰਡ ਦੇ ਰਸਤੇ ਤੋਂ ਦੂਜੇ ਸ਼ਹਿਰ ਅਤੇ ਉਸਦੀ ਕਾਰ ਉਸ ਪਿੰਡ ਵਿੱਚ ਆ ਕੇ ਖਰਾਬ ਹੋ ਗਈ। ਉਸਦੀ ਕਾਰ ਖਰਾਬ ਹੋਈ ਤਾਂ ਉਹ ਇੰਤਜ਼ਾਰ ਕਰਨ ਲੱਗਿਆ ਕਿ ਡਰਾਈਵਰ ਉਸਦੀ ਕਾਰ ਠੀਕ ਕਰ ਦੇਵੇ। ਓਨੇ ਟਾਈਮ 'ਚ ਉਹ ਪਿੰਡ ਘੁੰਮਣ ਲੱਗਾ। ਉਸਨੇ ਦੇਖਿਆ ਕਿ ਕਿਰਾਨੇ ਦੀ ਦੁਕਾਨ ਹੈ। ਉਸਨੇ ਸੋਚਿਆ ਕੁਝ ਖਾਣ ਪੀਣ ਲਈ ਲੈ ਲੈਂਦਾ ਹਾਂ। ਦੁਕਾਨ ਦੇ ਕੋਲ ਗਿਆ ਤਾਂ ਜਾ ਕੇ ਦੇਖਦਾ ਹੈ ਕਿ ਤੱਕੜੀ ਦੀ ਡੰਡੀ ਨਾਲ ਇੱਕ ਚਮਕੀਲਾ ਪੱਥਰ ਬੰਨ੍ਹਿਆ ਹੋਇਆ ਹੈ, ਜਾਣੀ ਕਿ ਹੀਰਾ ਬੰਨ੍ਹਿਆ ਹੋਇਆ ਹੈ। ਉਸ ਤੋਂ ਰਿਹਾ ਨਾ ਗਿਆ। ਉਸਨੇ ਵੀ ਪੁੱਛਿਆ ਕਿ ਭਾਈ, ਇਹ ਕਿੰਨੇ ਦਾ ਦਿੱਤਾ? ਸਾਰੇ ਕੰਮ ਛੱਡ ਕੇ ਇਹ ਦੱਸੋ। ਸੇਠ ਜੀ ਨੇ ਕਿਹਾ, ਇਹ ਸੌ ਰੁਪਏ ਦਾ, ਇਸ ਤੋਂ ਇੱਕ ਰੁਪਈਆ ਘੱਟ ਨਹੀਂ। ਅੱਜ ਸਵੇਰੇ ਵੀ ਕੋਈ ਆਇਆ ਸੀ, ਇਹ ਲਿਜਾਣਾ ਚਾਹ ਰਿਹਾ ਸੀ, ਕਹਿ ਰਿਹਾ ਸੀ ਕਿ ਅੱਸੀ ਰੁਪਏ, ਮੈਂ ਮਨ੍ਹਾ ਕਰ ਦਿੱਤਾ। ਸੌ ਰੁਪਏ ਤੋਂ ਇੱਕ ਰੁਪਈਆ ਘੱਟ ਨਹੀਂ ਲੈਣਾ। ਲੈਣਾ ਹੈ ਤਾਂ ਲਓ, ਨਹੀਂ ਤਾਂ ਗੱਲ ਖਤਮ ਕਰੋ। ਇਹ ਜੋ ਜੌਹਰੀ ਸੀ, ਬੜਾ ਸਮਝਦਾਰ ਸੀ। ਉਸਨੇ ਫਟਾਫਟ ਸੌ ਰੁਪਏ ਦਾ ਨੋਟ ਦਿੱਤਾ, ਉਹ ਚਮਕੀਲਾ ਪੱਥਰ ਜਾਣੀ ਕਿ ਹੀਰਾ ਲੈ ਲਿਆ। ਜਿਵੇਂ ਹੀ ਕਾਰ ਠੀਕ ਹੋਈ ਤੇ ਉਹ ਜਲਦੀ-ਜਲਦੀ ਉੱਥੋਂ ਚਲਾ ਗਿਆ ਤਾਂ ਕਿ ਸੇਠ ਦੁਬਾਰਾ ਉਸ ਤੋਂ ਵਾਪਸ ਨਾ ਮੰਗ ਲਵੇ। ਅਗਲੇ ਦਿਨ ਉਹ ਕੰਜੂਸ ਜੌਹਰੀ ਆਇਆ ਅਤੇ ਕੰਜੂਸ ਜੌਹਰੀ ਆ ਕੇ ਦੇਖਦਾ ਹੈ ਕਿ ਤੱਕੜੀ ਦੀ ਡੰਡੀ ਤੋਂ ਉਹ ਗਾਇਬ ਹੈ। ਪੁੱਛਣ ਲੱਗਾ, ਕਿੱਥੇ ਗਿਆ ਉਹ ਪੱਥਰ? ਸੇਠ ਜੀ ਨੇ ਕਿਹਾ, ਉਹ ਤਾਂ ਕੱਲ੍ਹ ਇੱਕ ਦੂਜਾ ਆਦਮੀ ਆਇਆ ਸੀ, ਉਹ ਲੈ ਗਿਆ। ਉਸਨੇ ਮੈਨੂੰ ਸੌ ਰੁਪਏ ਦਿੱਤੇ, ਕੋਈ ਨਾਂਹ ਨੁੱਕਰ ਨਹੀਂ ਕੀਤੀ, ਬਿਨਾਂ ਦੇਰੀ ਕੀਤੇ ਸੌ ਰੁਪਏ ਦਿੱਤੇ ਤੇ ਲੈ ਗਿਆ। ਉਹ ਜੋ ਕੰਜੂਸ ਜੌਹਰੀ ਸੀ, ਉਸ ਨੂੰ ਬਹੁਤ ਗੁੱਸਾ ਆਇਆ ਕਿ ਇਹ ਕੀ ਹੋਇਆ, ਹੱਥ 'ਚ ਆਇਆ ਮੌਕਾ ਨਿਕਲ ਗਿਆ। ਹੁਣ ਗੁੱਸੇ 'ਚ ਕੀ ਕਰੇ, ਗੁੱਸਾ ਕੱਢਣਾ ਤਾਂ ਸੀ। ਉਸਨੇ ਸੇਠ ਜੀ ਨੂੰ ਕਿਹਾ ਕਿ ਤੈਨੂੰ ਪਤਾ ਵੀ ਹੈ, ਉਹ ਚਮਕੀਲਾ ਪੱਥਰ ਨਹੀਂ ਸੀ, ਉਹ ਬਹੁਤ ਮਹਿੰਗਾ ਹੀਰਾ ਸੀ ਤੇ ਤੂੰ ਉਸ ਨੂੰ ਐਵੇਂ ਹੀ ਦੇ ਦਿੱਤਾ ਸੌ ਰੁਪਏ ਵਿੱਚ। ਸੇਠ ਜੀ ਵੀ ਬਹੁਤ ਤੇਜ਼ ਸੀ। ਉਸਨੇ ਕਿਹਾ, ਭਾਈ, ਮੇਰੀ ਛੱਡੋ, ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਹ ਹੀਰਾ ਹੈ। ਤੂੰ ਤਾਂ ਸਮਝਦਾਰ ਹੈ, ਤੂੰ ਤਾਂ ਪਰਖ ਜਾਣਦਾ ਹੈ, ਤੂੰ ਤਾਂ ਪਾਰਖੀ ਹੈ। ਤੈਨੂੰ ਜਦ ਪਤਾ ਸੀ ਕਿ ਲੱਖਾਂ ਦਾ ਹੀਰਾ ਹੈ ਤਾਂ ਵੀਹ ਰੁਪਏ ਲਈ ਕਿਉਂ ਝਗੜਾ ਕਰ ਰਿਹਾ ਸੀ? ਤੂੰ ਉਸ ਨੂੰ ਸੌ ਰੁਪਏ ਦੇ ਕੇ ਕੱਲ੍ਹ ਲੈ ਜਾ ਸਕਦਾ ਸੀ, ਪਰ ਤੂੰ ਮੌਕਾ ਖੋ ਦਿੱਤਾ। ਤੂੰ ਮੇਰੇ ਤੋਂ ਵੀ ਬੜਾ ਬੇਵਕੂਫ ਹੈ, ਮੂਰਖ ਹੈ। ਕੰਜੂਸ ਜੌਹਰੀ ਸੀ, ਉਹ ਕਰ ਵੀ ਕੀ ਸਕਦਾ ਸੀ, ਪਛਤਾਉਂਦਾ ਰਹਿ ਗਿਆ। ਇਸ ਕਹਾਣੀ ਦਾ ਸਾਰ ਇਹ ਸਮਝਾਉਂਦਾ ਹੈ ਕਿ ਜ਼ਿੰਦਗੀ ਵਿੱਚ ਅਵਸਰ ਆਉਂਦੇ ਹਨ, ਮੌਕਾ ਆਉਂਦਾ ਹੈ, ਪਰ ਸਾਡੇ ਵਿੱਚੋਂ ਕਈ ਲੋਕ ਕੱਲ੍ਹ ਕਰਾਂਗੇ, ਪਰਸੋਂ ਕਰਾਂਗੇ, ਇਸੇ ਸਭ ਵਿੱਚ ਮੌਕਾ ਗੁਆ ਦਿੰਦੇ ਹਨ ਅਤੇ ਬਾਅਦ ਵਿੱਚ ਸੋਚਦੇ ਰਹਿ ਜਾਂਦੇ ਹਨ ਕਿ ਲੱਖਾਂ ਦੀ ਓਪਰਚੁਨਿਟੀ ਸੀ, ਐਵੇਂ ਹੀ ਚਲੀ ਗਈ। ਇਸ ਲਈ ਸ਼ੁਭ ਕੰਮ ਨੂੰ ਜਿੰਨਾ ਜਲਦੀ ਹੋਵੇ ਕਰ ਲੈਣਾ ਚਾਹੀਦਾ ਹੈ, ਓਨਾ ਹੀ ਚੰਗਾ ਹੁੰਦਾ ਹੈ। ਧੰਨਵਾਦ।